ਰੁਪਾਲੇ।
ਚਾਚਰੀ ਛੰਦ।
ਚਾਚਰੀ ਛੰਦ।
ਤੋਇ ਪ੍ਰਸਾਦ।
ਤੋਇ ਪ੍ਰਸਾਦ।
ਤੋਇ ਤੋਇ ਐੜੀ ਦੀ ਆਵਾਜ਼ ਕੱਢਣੀ ਤਾਂ ਵੀ ਅੱਧਾ ਵਾਵਾ ਬੋਲ ਹੋਣਾ।
ਤੋਇ ਤੋਇ।
ਤੋਇ ਪ੍ਰਸਾਦ।
ਤੋਇ ਪ੍ਰਸਾਦ।
ਅਰੂਪ ਹੈ।
ਅਰੂਪ ਹੈ।
ਹੈ ਸ਼ਬਦ ਬਿੰਦੀ ਲਾ ਕੇ ਬੋਲਣੇ ਆ। ਅਰੂਪ ਹੈ।
ਅਰੂਪ ਹੈ।
ਅਨੂਪ ਹੈ।
ਅਨੂਪ ਹੈ।
ਅਜੂ ਹੈ।
ਅਜੂ ਹੈ।
ਅਭੂ ਹੈ।
ਅਭੂ ਹੈ।
ਸਾਧ ਸੰਗਤ ਜੀ, ਮਹਾਰਾਜ ਨੇ ਕਈ ਭਾਸ਼ਾ ਵਰਤੀਆਂ, ਕੱਲੀ ਪੰਜਾਬੀ ਨਹੀਂ, ਹਿੰਦੀ ਵੀ, ਉਰਦੂ ਵੀ, ਫਾਰਸੀ, ਅਰਬੀ, ਬ੍ਰਿਜ ਭਾਸ਼ਾ, ਕਈ ਭਾਸ਼ਾ ਵਰਤੀਆਂ। ਉਹਨਾਂ ਭਾਸ਼ਾ ਦੇ ਅਨੁਕੂਲ ਸ਼ਬਦ ਬੋਲੇ ਜਾਣੇ ਆ। ਜੱਜੇ ਤੇ ਜ਼ੋਰ ਦੇਣਾ, ਅਜੂ, ਪੋਲਾ ਜਿਹਾ ਸ਼ਬਦ ਬੋਲਣਾ, ਅਜੂ ਹੈ, ਅਭੂ ਹੈ, ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ, ਅਧੇ ਹੈ।
ਅਜੂ। ਅਜੂ। ਅਭੂ ਅਲੇਖ ਹੈ। ਅਭੇਖ ਹੈ। ਅਨਾਮ ਹੈ। ਅਕਾਮ ਹੈ। ਅਧੇ ਹੈ।
ਪੋਲਾ ਜਿਹਾ ਸ਼ਬਦ ਬੋਲਣਾ, ਧੱਦੇ ਤੇ ਜ਼ੋਰ ਦੇਣਾ, ਅਧੇ ਹੈ, ਅਭੇ ਹੈ, ਅਜੀਤ ਹੈ, ਅਭੀਤ ਹੈ, ਤ੍ਰਿਮਾਨ ਹੈ, ਨਿਧਾਨ ਹੈ, ਤ੍ਰਿਵਰਗ ਹੈ, ਅਸਰਗ ਹੈ, ਅਨੀਲ ਹੈ, ਅਨਾਦ ਹੈ, ਅਜੇ ਹੈ, ਆਜ਼ਾਦ ਹੈ।
ਅਧੇ ਹੈ। ਅਭੇ ਹੈ। ਅਜੀਤ ਹੈ। ਅਭੀਤ ਹੈ। ਤ੍ਰਿਮਾਨ ਹੈ। ਨਿਧਾਨ ਹੈ। ਤ੍ਰਿਵਰਗ ਹੈ। ਅਸਰਗ ਹੈ। ਅਨੀਲ ਹੈ। ਅਨਾਦ ਹੈ। ਅਜੇ ਹੈ। ਆਜ਼ਾਦ ਹੈ।
ਪੂਰੇ ਪੂਰੇ ਅੱਖਰ ਬੋਲਣੇ, ਆਜ਼ਾਦ ਹੈ, ਅਜਨਮ ਹੈ, ਅਬਰਨ ਹੈ, ਅਭੂਤ ਹੈ, ਅਭਰਨ ਹੈ, ਅਗੰਜ ਹੈ, ਅਭੰਜ ਹੈ, ਅਝੂਜ ਹੈ।
ਆਜ਼ਾਦ ਹੈ। ਅਜਨਮ ਹੈ। ਅਵਰਨ ਹੈ। ਅਭੂਤ ਹੈ। ਅਭਰਨ ਹੈ। ਅਗੰਜ ਹੈ। ਅਭੰਜ ਹੈ। ਅਝੂਜ ਹੈ।
ਦੋਵੇਂ ਝੱਜੇ ਆ ਭਾਰੇ ਕਰਕੇ ਬੋਲਣੇ, ਅਝੂਜ, ਅਝੂਜ ਹੈ, ਅਝੰਜ ਹੈ, ਅਮੀਕ ਹੈ, ਰਫੀਕ ਹੈ, ਅਧੰਦ ਹੈ, ਅਬੰਧ ਹੈ, ਨਿਰਬੂਝ ਹੈ, ਅਸੂਝ ਹੈ, ਅਕਾਲ ਹੈ, ਅਜਾਲ ਹੈ, ਅੱਲਾਹ ਹੈ।
ਅਝੂਜ। ਅਝੂਜ ਹੈ। ਅਝੰਜ ਹੈ। ਅਮੀਕ ਹੈ। ਰਫੀਕ ਹੈ। ਅਧੰਦ ਹੈ। ਅਬੰਧ ਹੈ। ਨਿਰਬੂਝ ਹੈ। ਅਸੂਝ ਹੈ। ਅਕਾਲ ਹੈ। ਅਜਾਲ ਹੈ। ਅੱਲਾਹ ਹੈ।
ਆੜੇ ਤੇ ਅੱਧ ਲਾ ਕੇ ਜ਼ੋਰ ਨਾ ਬੋਲਣਾ, ਜਿੱਦਾਂ ਮੁਸਲਮਾਨ ਅੱਲਾਹ ਕਹਿੰਦੇ ਉਹੀ ਚੀਜ਼ ਆ। ਮਹਾਰਾਜ ਨੇ ਹਾਹੇ ਨਾਲ ਇਹ ਸ਼ਬਦ ਉਚਾਰਿਆ, ਅੱਲਾਹ ਹੈ, ਅਜਾਹ ਹੈ, ਅਨੰਤ ਹੈ, ਮਹੰਤ ਹੈ, ਅਲੀਕ ਹੈ, ਨਿਰਸ਼ਰੀਕ ਹੈ, ਨਿਰਲੰਭ ਹੈ, ਅਸੰਭ ਹੈ, ਅਗੰਮ ਹੈ, ਅਜੰਮ ਹੈ, ਅਭੂਤ ਹੈ, ਅਛੂਤ ਹੈ, ਅਲੋਕ ਹੈ, ਅਸ਼ੋਕ ਹੈ, ਅਕਰਮ ਹੈ, ਅਭਰਮ ਹੈ, ਅਜੀਤ ਹੈ, ਅਭੀਤ ਹੈ, ਅਬਾਹ ਹੈ, ਅਬਾਹ,
ਅੱਲਾਹ ਹੈ। ਅਜਾਹ ਹੈ। ਅਨੰਤ ਹੈ। ਮਹੰਤ ਹੈ। ਅਲੀਕ ਹੈ। ਨਿਰਸ਼ਰੀਕ ਹੈ। ਨਿਰਲੰਭ ਹੈ। ਅਸੰਭ ਹੈ। ਅਗੰਮ ਹੈ। ਅਜੰਮ ਹੈ। ਅਭੂਤ ਹੈ। ਅਛੂਤ ਹੈ। ਅਲੋਕ ਹੈ। ਅਸ਼ੋਕ ਹੈ। ਅਕਰਮ ਹੈ। ਅਭਰਮ ਹੈ। ਅਜੀਤ ਹੈ। ਅਭੀਤ ਹੈ। ਅਬਾਹ ਹੈ। ਅਬਾਹ, ਅਗਾਹ, ਅਗਾਹ ਹੈ।
ਅਬਾਹ, ਅਬਾਹ ਹੈ, ਅਗਾਹ ਹੈ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ,
ਅਗਾਹ ਹੈ। ਅਮਾਨ ਹੈ। ਨਿਧਾਨ ਹੈ। ਅਨੇਕ ਹੈ। ਫਿਰ ਏਕ ਹੈ।
ਭੁਜੰਗ ਪ੍ਰਿਆਤ ਛੰਦ।
ਭੁਜੰਗ ਪ੍ਰਿਆਤ ਛੰਦ।
ਨਮੋ ਸਰਬ ਮਾਨੇ, ਸਮਸਤੀ ਨਿਧਾਨੇ।
ਨਮੋ ਸਰਬ ਮਾਨੇ। ਸਮਸਤੀ ਨਿਧਾਨੇ।
ਮੰਮੇ ਤੇ ਅਧਕ ਲਾ ਕੇ ਬੋਲਣਾ ਸਮਸਤੀ, ਸਮਸਤੀ ਨਿਧਾਨੇ।
ਸਮਸਤੀ, ਸਮਸਤੀ। ਨਿਧਾਨੇ।
ਨਮੋ ਦੇਵ ਦੇਵੇ,
ਨਮੋ ਦੇਵ ਦੇਵੇ।
ਅਭੇਖੀ ਅਭੇਵੇ,
ਅਭੇਖੀ ਅਭੇਵੇ।
ਨਮੋ ਕਾਲ ਕਾਲੇ,
ਨਮੋ ਕਾਲ ਕਾਲੇ।
ਨਮੋ ਸਰਬ ਪਾਲੇ, ਨਮੋ ਸਰਬ ਗੌਣੇ, ਨਮੋ ਸਰਬ ਭਉਣੇ,
ਨਮੋ ਸਰਬ ਪਾਲੇ। ਨਮੋ ਸਰਬ ਗੌਣੇ। ਨਮੋ ਸਰਬ ਭਉਣੇ।
ਅਨੰਗੀ ਅਨਾਥੇ, ਨਿਰਸੰਗੀ ਪਰਮਾਥੇ,
ਅਨੰਗੀ ਅਨਾਥੇ। ਨਿਰਸੰਗੀ ਪਰਮਾਥੇ।
ਨਮੋ ਭਾਨ ਭਾਨੇ,
ਨਮੋ ਭਾਨ ਭਾਨੇ।
ਨਮੋ ਮਾਨ ਮਾਨੇ,
ਨਮੋ ਮਾਨ ਮਾਨੇ।
ਨਮੋ ਚੰਦਰ ਚੰਦਰੇ,
ਨਮੋ ਚੰਦਰ ਚੰਦਰੇ।
ਨਮੋ ਭਾਨ ਭਾਨੇ,
ਨਮੋ ਭਾਨ ਭਾਨੇ।
ਨਮੋ ਗੀਤ ਗੀਤੇ,
ਨਮੋ ਗੀਤ ਗੀਤੇ।
ਨਮੋ ਤਾਨ ਤਾਨੇ,
ਨਮੋ ਤਾਨ ਤਾਨੇ।
ਨਮੋ ਨਿਰਤ ਨਿਰਤੇ,
ਨਮੋ ਨਿਰਤ ਨਿਰਤੇ।
ਨਮੋ ਨਾਦ ਨਾਦੇ,
ਨਮੋ ਨਾਦ ਨਾਦੇ।
ਨਮੋ ਪਾਨ ਪਾਨੇ,
ਨਮੋ ਪਾਨ ਪਾਨੇ।
ਨਮੋ ਬਾਦ ਬਾਦੇ,
ਨਮੋ ਬਾਦ ਬਾਦੇ।
ਅਨੰਗੀ ਅਨਾਮੇ,
ਅਨੰਗੀ ਅਨਾਮੇ।
ਸਮਸਤੀ ਸਰੂਪੇ,
ਸਮਸਤੀ ਸਰੂਪੇ।
ਪ੍ਰਭੰਗੀ ਪਰਮਾਥੇ, ਸਮਸਤੀ ਵਿਭੂਤੇ,
ਪ੍ਰਭੰਗੀ ਪਰਮਾਥੇ। ਸਮਸਤੀ ਵਿਭੂਤੇ।
ਕਲੰਕੰ ਬਿਨਾ,
ਕਲੰਕੰ ਬਿਨਾ।
ਨੇਕਲੰਕੀ ਸਰੂਪੇ,
ਨੇਕਲੰਕੀ ਸਰੂਪੇ।
ਨਮੋ ਰਾਜ ਰਾਜੇਸ਼ਵਰੰ।
ਨਮੋ ਰਾਜ ਰਾਜੇਸ਼ਵਰੰ।
ਸੱਸੇ ਨੂੰ ਔਂਕੜ, ਅੱਧਾ ਐੜਾ ਤੇ ਰਾਰੇ ਟਿੱਪੀ, ਸਵਰੰ ਸਵਰੰ, ਅੱਧਾ ਵਾਵਾ ਬੋਲਣਾ ਸਵਰੰ। ਨਮੋ ਰਾਜ ਰਾਜੇਸ਼ਵਰੰ।
ਨਮੋ ਰਾਜ ਰਾਜੇਸ਼ਵਰੰ।
ਇਕੱਠਾ ਪਾਠ ਬੋਲਣਾ ਹੈ ਰਾਜੇਸ਼ਵਰੰ। ਪਰਮ ਰੂਪੇ, ਨਮੋ ਜੋਗ ਜੋਗੇਸ਼ਵਰੰ।
ਨਮੋ ਜੋਗ ਜੋਗੇਸ਼ਵਰੰ।
ਪਰਮ ਸਿੱਧੇ, ਨਮੋ ਰਾਜ ਰਾਜੇਸ਼ਵਰੰ।
ਪਰਮ ਸਿੱਧੇ। ਨਮੋ ਰਾਜ ਰਾਜੇਸ਼ਵਰੰ।
ਪਰਮ ਬ੍ਰਿਧੇ, ਬ੍ਰਿਧੇ ਪਾਠ ਉਚਾਰਨਾ, ਰਾਰੇ ਨੂੰ ਸਿਹਾਰੀ ਲਾਉਣੀ ਆ, ਬ੍ਰਿਧੇ।
ਪਰਮ ਬ੍ਰਿਧੇ।
ਨਮੋ ਸ਼ਸਤਰ ਪਾਣੇ,
ਨਮੋ ਸ਼ਸਤਰ ਪਾਣੇ,
ਨਮੋ ਅਸਤਰ ਮਾਣੇ,
ਨਮੋ ਅਸਤਰ ਮਾਣੇ,
ਨਮੋ ਪਰਮ ਗਿਆਤਾ,
ਨਮੋ ਪਰਮ ਗਿਆਤਾ,
ਨਮੋ ਲੋਕ ਮਾਤਾ,
ਨਮੋ ਲੋਕ ਮਾਤਾ,
ਅਭੇਖੀ ਅਭਰਮੀ,
ਅਭੇਖੀ ਅਭਰਮੀ,
ਅਭੋਗੀ ਅਭੁਗਤੇ,
ਅਭੋਗੀ ਅਭੁਗਤੇ,
ਨਮੋ ਜੋਗ ਜੋਗੇਸ਼ਵਰੰ,
ਨਮੋ ਜੋਗ ਜੋਗੇਸ਼ਵਰੰ, ਪਰਮ ਜੁਗਤੇ,
ਪਰਮ ਜੁਗਤੇ, ਨਮੋ ਨਿਤ ਨਾਰਾਇਣੇ,
ਨਮੋ ਨਿਤ ਨਾਰਾਇਣੇ,
ਨੰਨੇ ਨੂੰ ਕੰਨਾ ਨਾਰਾਇਣੇ, ਕਰੂਰ ਕਰਮੇ, ਨਮੋ ਪ੍ਰੇਤ ਅਪਰੇਤ,
ਨਾਰਾਇਣੇ, ਕਰੂਰ ਕਰਮੇ, ਨਮੋ ਪ੍ਰੇਤ ਅਪਰੇਤ,
ਦੇਵੇ ਸੁਧਰਮੇ, ਸੁਧਰਮੇ ਕਾ ਪਾਠ ਇਕੱਠਾ ਬੋਲਣਾ, ਸੁਧਰਮੇ, ਨਮੋ ਰੋਗ ਹਰਤਾ,
ਦੇਵੇ ਸੁਧਰਮੇ, ਸੁਧਰਮੇ, ਨਮੋ ਰੋਗ ਹਰਤਾ,
ਨਮੋ ਰਾਗ ਰੂਪੇ,
ਨਮੋ ਰਾਗ ਰੂਪੇ,
ਨਮੋ ਸਾਹ ਸਾਹੰ,
ਨਮੋ ਸਾਹ ਸਾਹੰ, ਸਾਹ,
ਸਾਹ ਹਾਹਾ ਮੁਕਤਾ ਇਸ ਤਰ੍ਹਾਂ ਬੋਲਣਾ, ਸਾਹ, ਨਮੋ ਸਾਹ ਸਾਹੰ,
ਸਾਹ, ਨਮੋ ਸਾਹ ਸਾਹੰ,
ਨਮੋ ਭੂਪ ਭੂਪੇ,
ਨਮੋ ਭੂਪ ਭੂਪੇ,
ਨਮੋ ਦਾਨ ਦਾਨੇ,
ਨਮੋ ਦਾਨ ਦਾਨੇ,
ਨਮੋ ਮਾਨ ਮਾਨੇ,
ਨਮੋ ਮਾਨ ਮਾਨੇ,
ਨਮੋ ਰੋਗ ਰੋਗੇ,
ਨਮੋ ਰੋਗ ਰੋਗੇ,
ਨਮਸਤੰ ਇਸਨਾਨੰ,
ਨਮਸਤੰ ਇਸਨਾਨੰ,
ਈੜੀ ਨੂੰ ਸਿਹਾਰੀ ਆ, ਈੜੀ ਸਿਹਾਰੀ ਏ, ਇਸਨਾਨੰ, ਇਸਨਾਨੰ, ਨਮੋ ਮੰਤਰ ਮੰਤਰੰ,
ਇਸਨਾਨੰ, ਇਸਨਾਨੰ, ਨਮੋ ਮੰਤਰ ਮੰਤਰੰ,
ਨਮੋ ਜੰਤਰ ਜੰਤਰੰ,
ਨਮੋ ਜੰਤਰ ਜੰਤਰੰ,
ਨਮੋ ਇਸ਼ਟ ਇਸ਼ਟੇ,
ਨਮੋ ਇਸ਼ਟ ਇਸ਼ਟੇ,
ਨਮੋ ਤੰਤਰ ਤੰਤਰੰ,
ਨਮੋ ਤੰਤਰ ਤੰਤਰੰ,
ਸਦਾ ਸੱਚ ਦਾ ਆਨੰਦ,
ਸਦਾ ਸੱਚ ਦਾ ਆਨੰਦ,
ਸੱਚ ਦਾ ਆਨੰਦ,
ਸੱਚ ਦਾ ਆਨੰਦ,
ਸਰਬੰ ਪ੍ਰਣਾਸੀ, ਅਨੂਪੇ ਅਰੂਪੇ, ਸਮਸਤੁਲ ਨਿਵਾਸੀ,
ਸਰਬੰ ਪ੍ਰਣਾਸੀ, ਅਨੂਪੇ ਅਰੂਪੇ, ਸਮਸਤੁਲ ਨਿਵਾਸੀ,
ਲੱਲੇ ਨੂੰ ਸਿਹਾਰੀ ਆ, ਸਮਸਤੁਲ, ਤੁਲ ਕਹਿਣਾ, ਤੱਤੇ ਨੂੰ ਔਂਕੜ, ਸਮਸਤੁਲ ਨਿਵਾਸੀ,
ਸਮਸਤੁਲ, ਸਮਸਤੁਲ ਨਿਵਾਸੀ,
ਸਦਾ ਸਿੱਧ ਦਾ, ਦਾ ਸ਼ਬਦ ਵੱਖਰਾ ਬੋਲਣਾ, ਸਦਾ ਸਿੱਧ ਦਾ, ਬੁੱਧ ਦਾ, ਬ੍ਰਿਧ ਕਰਤਾ, ਬਿਰਧ ਬ੍ਰਿਧ ਸ਼ਬਦ ਉਚਾਰਨਾ, ਬ੍ਰਿਧ ਕਰਤਾ, ਅਦੋ ਉਰਦ ਅਰਧੰ,
ਸਦਾ ਸਿੱਧ ਦਾ, ਸਦਾ ਸਿੱਧ ਦਾ, ਬੁੱਧ ਦਾ, ਬ੍ਰਿਧ ਕਰਤਾ, ਬ੍ਰਿਧ ਕਰਤਾ, ਅਦੋ ਉਰਦ ਅਰਧੰ,
ਅਦੋ ਉਰਦ ਅਰਧੰ,
ਅਦੋ ਉਰਦ ਅਰਧੰ,
ਅਗੰ ਓਘ ਹਰਤਾ,
ਅਗੰ ਓਘ ਹਰਤਾ,
ਪਰਮ ਪਰਮ ਪਰਮੇਸ਼ਵਰੰ,
ਪਰਮ ਪਰਮ ਪਰਮੇਸ਼ਵਰੰ, ਪ੍ਰੋਸ਼ ਪਾਲੰ,
ਪ੍ਰੋਸ਼ ਪਾਲੰ, ਸਦਾ ਸਰਬ ਦਾ, ਦਾ ਸ਼ਬਦ ਵੱਖਰਾ।
ਸਦਾ
ਸਦਾ ਸਰਬ ਦਾ ਸਿੱਧ ਦਾਤਾ ਦਿਆਲੰ
ਸਦਾ ਸਰਬ ਦਾ ਸਿੱਧ ਦਾਤਾ ਦਿਆਲੰ
ਅਛੇਦੀ ਅਭੇਦੀ
ਅਛੇਦੀ ਅਭੇਦੀ
ਅਨਾਮੰ ਅਕਾਮੰ ਸਮਸਤੋ ਪਰਾਜੀ ਸਮਸਤੋ ਪਰਾਜੀ ਸਮਸਤਸਤ ਧਾਮੰ
ਅਨਾਮੰ ਅਕਾਮੰ ਸਮਸਤੋ ਪਰਾਜੀ ਸਮਸਤੋ ਪਰਾਜੀ ਸਮਸਤਸਤ ਧਾਮੰ
ਸਮਸਤਸਤ ਸਮਸਤਸਤ ਧਾਮੰ। ਸੱਸਿਆਂ ਦੀ ਸੱਸੇ ਦੀ ਆਵਾਜ਼ ਨਹੀਂ ਆਉਂਦੀ। ਸਮਸਤਸਤ, ਸੱਸਾ ਬਰਾਬਰ ਤੇ ਪੂਰਾ ਬੋਲਣਾ। ਸਮਸਤਸਤ ਸਮਸਤਸਤ ਧਾਮੰ। ਤੇਰਾ ਜੋਰ ਚਾਚਰੀ ਛੰਦ ਜਲੇ ਹੈ ਥਲੇ ਹੈ ਅਭੀਤ ਹੈ ਅਭੇ ਹੈ ਪ੍ਰਭੂ ਹੈ ਅਜੂ ਹੈ ਆਦੇਸ ਹੈ ਅਭੇਸ ਹੈ।
ਤੇਰਾ ਜੋਰ ਚਾਚਰੀ ਛੰਦ ਜਲੇ ਹੈ ਥਲੇ ਹੈ ਅਭੀਤ ਹੈ ਅਭੇ ਹੈ ਪ੍ਰਭੂ ਹੈ ਅਜੂ ਹੈ ਆਦੇਸ ਹੈ